ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ ਭਗਤਾਂ ਨੂੰ, ਅਨੰਨਿ ਭਗਤਾਂ ਨੂੰ ਅਨੰਤ ਸਾਦਰ ਪ੍ਰਣਾਮ। आज दिनांक 5 सितंबर 2024, Punjabi Bhasha Adhyay 2 Mantrah 58, ਹਰੀ ਨਾਮ ਜਾਪ ਕੇ ਦੇ ਸਾਥ।
ॐ नमो भगवते वासुदेवाय नमः।
ਕੀ ਕਹਿੰਦੇ ਨੇ ਪੰਜਾਬੀ ਦੇ ਵਿੱਚ ਅਸੀਂ ਸਮਝਾਂਗੇ ਸਭ ਤੋਂ ਪਹਿਲਾਂ।
ਜਿਵੇਂ ਕਛੂਆ ਆਪਣੇ ਅੰਗਾਂ ਨੂੰ ਸਮੇਟ ਲੈਂਦਾ ਹੈ, ਉਸ ਤਰ੍ਹਾਂ ਕਰਮਯੋਗੀ ਆਪਣੀ ਇੰਦਰੀਆਂ ਨੂੰ ਇੱਧਰ-ਉੱਧਰ ਭਟਕਣ ਤੋਂ ਹਟਾ ਲੈਂਦਾ ਹੈ, ਤਾਂ ਉਸ ਦੀ ਬੁੱਧੀ ਸਥਿਰ ਹੁੰਦੀ ਹੈ।
यदा संहरते चायं कूर्मोऽङ्गानीव सर्वशः। इन्द्रियाणीन्द्रियार्थेभ्यस्तस्य प्रज्ञा प्रतिष्ठिता।
ਯਦਾ ਸੰਹਰਤੇ ਚ ਅਯਮ ਕੂਰਮः ਅੰਗਾਨੀ ਈਵ ਸਰਵਸ਼ः ਇੰਦਰਿਆਣੀ ਇੰਦਰੀय ਅਰਥੇਭ्यः ਤਸਯ ਪ੍ਰਗਿਆ ਪ੍ਰਤਿਸ਼ਠਿਤਾ। Now let's see it in Punjabi.
ਜਿਵੇਂ ਕਛੂਆ ਆਪਣੇ ਅੰਗਾਂ ਨੂੰ ਸਮੇਟ ਲੈਂਦਾ ਹੈ, ਉਸ ਤਰ੍ਹਾਂ ਕਰਮਯੋਗੀ ਆਪਣੀ ਇੰਦਰੀਆਂ ਨੂੰ ਇੱਧਰ-ਉੱਧਰ ਭਟਕਣ ਤੋਂ ਹਟਾ ਲੈਂਦਾ ਹੈ, ਤਾਂ ਉਸ ਦੀ ਬੁੱਧੀ ਸਥਿਰ ਹੁੰਦੀ ਹੈ।
आओ संगीत की भाषा में समझें।
हे पार्थ ज्यों कछुआ समेटे अंग चारों छोर से, थिर बुद्धि जब यूं इंद्रियां सिमटे विषय की ओर से।
ਕੀ ਕਹਿੰਦਾ?
ਜਿਵੇਂ ਕਛੂਆ ਆਪਣੇ ਅੰਗਾਂ ਨੂੰ ਸਮੇਟ ਲੈਂਦਾ ਹੈ, ਉਸ ਤਰ੍ਹਾਂ ਕਰਮਯੋਗੀ ਆਪਣੀ ਇੰਦਰੀਆਂ ਨੂੰ ਇੱਧਰ-ਉੱਧਰ ਭਟਕਣ ਤੋਂ ਹਟਾ ਲੈਂਦਾ ਹੈ, ਤਾਂ ਉਸ ਦੀ ਬੁੱਧੀ ਸਥਿਰ ਹੁੰਦੀ ਹੈ।
ਪੂਰਨਾਹੁਤੀ।